ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤੁਸੀਂ ਆਪਣਾ ਮਾਈਨਰ ਵਿਸ਼ਾ ਕਿਸ ਤਰ੍ਹਾਂ ਚੁਣਨਾ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ NEP 2020 ਦੇ ਅਧੀਨ ਤੁਹਾਨੂੰ ਇੱਕ ਮਾਈਨਰ ਵਿਸ਼ਾ ਰੱਖਣਾ ਪਵੇਗਾ। ਤਾਂ ਉਸ ਲਈ ਜਾਣਾ ਤੁਹਾਡੇ ਕੋਲ ਇੱਕ ਫੀਸ ਸਲਿੱਪ ਹੋਏਗੀ ਜਿਹਦੇ ਵਿੱਚ ਤੁਹਾਡੇ ਵਿਸ਼ੇ ਲਿਖੇ ਹੋਏ ਹਨ। ਤਾਂ ਧਿਆਨ ਦੇਣਾ ਕਿ ਤੁਹਾਡੇ ਕੋਲ ਜਿਹੜੇ ਤਿੰਨ ਵਿਸ਼ੇ ਦਿੱਤੇ ਗਏ ਹਨ, ਜਿਵੇਂ ਉਹਦੇ ਵਿੱਚ ਪਹਿਲਾ ਵਿਸ਼ਾ ਫਿਜ਼ੀਕਲ ਐਜੂਕੇਸ਼ਨ ਦਿੱਤਾ ਗਿਆ ਹੈ, ਦੂਸਰਾ ਉੱਥੇ ਪੋਲੀਟੀਕਲ ਸਾਇੰਸ ਦਿੱਤਾ ਗਿਆ ਹੈ ਅਤੇ ਤੀਜਾ ਉੱਥੇ ਹਿਸਟਰੀ ਦਿੱਤਾ ਗਿਆ ਹੈ। ਤਾਂ ਇਹ ਤਿੰਨ ਵਿਸ਼ੇ ਜਿਹੜੇ ਹਨ ਇਹ ਤੁਹਾਡੇ ਮੇਜਰ ਵਿਸ਼ੇ ਬਣ ਗਏ ਹਨ। ਤੇ ਜਦੋਂ ਤੁਸੀਂ ਮਾਈਨਰ ਲੈਣਾ ਹੈ ਤਾਂ ਕਾਲਜ ਵੱਲੋਂ ਦਿੱਤੀ ਗਈ ਲਿਸਟ ਦੇ ਵਿੱਚੋਂ ਤੁਸੀਂ ਇੱਕ ਵਿਸ਼ਾ ਚੁਣਨਾ ਹੈ, ਪਰੰਤੂ ਉਹ ਵਿਸ਼ਾ ਇਹਨਾਂ ਤਿੰਨਾਂ ਵਿਸ਼ਿਆਂ ਵਿੱਚੋਂ ਨਹੀਂ ਹੋ ਸਕਦਾ। ਪਰੰਤੂ ਉਹ ਵਿਸ਼ਾ ਇਹਨਾਂ ਤਿੰਨਾਂ ਵਿਸ਼ਿਆਂ ਵਿੱਚੋਂ ਨਹੀਂ ਹੋ ਸਕਦਾ ਕਿਉਂਕਿ ਇਹ ਤੁਹਾਡੇ ਮੇਜਰ ਵਿਸ਼ੇ ਹਨ ਤੇ ਇਸ ਤੋਂ ਇਲਾਵਾ ਉਸ ਲਿਸਟ ਵਿੱਚ ਜਿਹੜੇ ਵਿਸ਼ੇ ਹਨ ਤੁਸੀਂ ਕੇਵਲ ਉਹਨਾਂ ਵਿੱਚੋਂ ਹੀ ਇੱਕ ਵਿਸ਼ਾ ਮਾਈਨਰ ਵਿਸ਼ੇ ਦੇ ਰੂਪ ਵਿੱਚ ਲੈ ਸਕਦੇ ਹੋ।